ਜੀ, ਕਈ ਬੰਦੇ ਹੁੰਦੇ ਨੇ, ਉਹ ਪੈਸੇ ਮੰਗਣ ਲੱਗਿਆ ਸੰਗਦੇ ਨਹੀਂ ਹੈਗੇ, ਚਾਹੇ ਉਹਨਾਂ ਨੇ ਉਧਾਰ ਲੈਣੇ ਹੋਣ, ਫਿਰ ਉਧਾਰ ਲੈ ਕੇ ਮੋੜਦੇ ਵੀ ਨਹੀਂ ਹੈਗੇ।
ਹਾਂਜੀ।
ਠੀਕ ਹੈ, ਤੇ ਉਹਨਾਂ ਤੋਂ ਜੇ ਤੁਸੀਂ ਪੈਸੇ ਮੰਗ ਲਵੋ ਤਾਂ ਉਲਟਾ ਉਹ ਤੁਹਾਨੂੰ ਫੀਲ ਕਰਾਉਂਦੇ ਨੇ ਵੀ ਤੂੰ ਮੇਰੇ ਤੋਂ ਪੈਸੇ ਕਿਉਂ ਮੰਗੇ, ਮੈਂ ਤਾਂ ਪਹਿਲਾਂ ਹੀ ਬਹੁਤ ਔਖਾ। ਮਤਲਬ ਕਿ ਜਿਹਨੇ ਪੈਸੇ ਦਿੱਤੇ ਉਹ ਬੰਦਾ ਖੁਦ ਪੈਸੇ ਦੇ ਕੇ ਦੂਜੇ ਪਰਸਨ ਨੂੰ ਦੁਖੀ ਹੋ ਰਿਹਾ। ਕਿਉਂ? ਕਿਉਂਕਿ ਦੂਸਰਾ ਪਰਸਨ ਉਹਨੂੰ ਗਿਲਟ 'ਚ ਪਾ ਰਿਹਾ, ਤੂੰ ਪੈਸੇ ਮੰਗ ਕੇ ਕਿਉਂ ਲਏ, ਮੈਂ ਤਾਂ ਬਹੁਤ ਔਖਾ। ਜਿਹੜੇ ਉਹ ਨੈਗੇਟਿਵ ਇਹ ਲੋਕ ਨੇ, ਇਹ ਫਿਰ ਇਹਨਾਂ ਦੇ ਅੰਦਰ ਐਸੀ ਕੀ ਚੀਜ਼ ਹੈ ਵੀ ਇਹ ਬੇਸ਼ਰਮ ਲੋਕ ਨੇ ਵੀ ਪੈਸੇ ਮੰਗ ਲੈਂਦੇ ਨੇ, ਫਿਰ ਬਾਅਦ 'ਚੋਂ ਮੋੜਦੇ ਵੀ ਨਹੀਂ?
ਦੇਖੋ ਨਾ, ਉਹ ਰਿਅਲਾਈਜੇਸ਼ਨ ਹੀ ਨਹੀਂ ਸਰ ਉਸ ਲੈਵਲ ਦੀ, ਜਿਸ ਰਿਅਲਾਈਜੇਸ਼ਨ ਨਾਲ ਤੁਸੀਂ ਸੋਚ ਰਹੇ ਹੋ ਨਾ, ਉਸ ਫੀਲਿੰਗ ਦੇ ਨਾਲ, ਅਹਿਸਾਸ ਦੇ ਨਾਲ, ਉਹ ਅਹਿਸਾਸ ਉਹਨਾਂ ਦੇ ਨਹੀਂ ਗੇ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਜਾਂ ਬਦਲ ਸਕਦੇ ਹੋ, ਸਾਹਮਣੇ ਵਾਲੇ ਨੂੰ ਨਹੀਂ। ਇਹਦਾ ਮਤਲਬ ਇਹ ਕਿ ਤੁਸੀਂ ਅਗਰ ਤੁਹਾਡਾ ਸਰਕਲ ਐਵੇਂ ਦਾ ਹੈ ਜਾਂ ਤੁਹਾਨੂੰ ਲੱਗਦਾ ਕਿ ਮੈਂ ਨਹੀਂ ਮੰਗ ਪਾਉਂਦਾ ਜਾਂ ਸਾਹਮਣੇ ਵਾਲੇ ਦੀ ਪਰਸਨੈਲਿਟੀ ਤੁਹਾਨੂੰ ਪਹਿਲਾਂ ਪਤਾ ਹੈ ਕਿ ਦੇਗਾ ਜਾਂ ਨਹੀਂ ਦੇਗਾ, ਤੇ ਤੁਸੀਂ ਉਸ ਹਿਸਾਬ ਨਾਲ ਦਿਓ ਕਿ ਹਾਂ ਠੀਕ ਹੈ, ਜਿੱਥੇ 10 ਦੇਣਾ ਉੱਥੇ 1000 ਚ ਕੰਮ ਨਿਬੇੜ ਦਿਓ।
ਉਹੀ ਵੀ ਦਾਨ ਕਰ।
ਠੀਕ ਹੈ, ਹਾਂ ਦਾਨ ਕਹਿ ਦਿਓ ਜਾਂ ਠੀਕ ਹੈ ਕਿ ਮੇਰੀ 1000 ਦੀ ਦੇਣ ਦੀ ਸ਼ਮਤਾ ਹੈ, ਮੈਂ ਠੀਕ ਹੈ, ਅਗਰ ਇਹ ਡਿੱਗ ਪਿਆ, ਚਲੇ ਗਿਆ, ਤੁਹਾਨੂੰ ਤੁਹਾਡੀ ਲਾਈਫ ਤੇ ਫਰਕ ਨਹੀਂ ਪੈ ਰਿਹਾ, ਬਟ 10,000 ਨਾਲ ਸ਼ਾਇਦ ਤੁਹਾਡੀ ਲਾਈਫ ਤੇ ਫਰਕ ਪੈ ਰਿਹਾ।
ਬਿਲਕੁਲ।